ਦੀਆਂ, ਜਿੱਥੇ ਕਿ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਨੌਜਵਾਨ ਤੇ ਬਜ਼ੁਰਗ ਮਿਲ ਕੇ ਸੇਵਾ ਨਿਭਾ ਰਹੇ ਆ। ਸੇਵਾ ਕਿਸ ਚੀਜ਼ ਦੀ ਆ? ਲੰਗਰ ਦੀ ਸੇਵਾ ਨਿਭਾ ਰਹੇ ਆ, ਰੋਟੀਆਂ ਬਣਾ ਰਹੇ ਆ। ਆਖਰ ਕਿੱਥੋਂ ਇਹ ਨੌਜਵਾਨ ਆਏ ਨੇ, ਕਿੱਥੋਂ ਬਜ਼ੁਰਗ ਨੇ, ਕਦੋਂ ਤੋਂ ਇੱਥੇ ਬੈਠੇ ਨੇ, ਗੱਲਬਾਤ ਪੂਰੀ ਕਰਨ ਦੀ ਕੋਸ਼ਿਸ਼ ਕਰਦੇ ਆ ਨੌਜਵਾਨਾਂ ਦੇ ਨਾਲ ਜੋ ਇੱਥੇ ਪ੍ਰਸ਼ਾਦੇ ਬਣਾ ਰਹੇ ਨੇ। ਬਾਈ ਜੀ, ਕੀ ਨਾਮ ਆ ਜੀ?
ਮੇਰਾ ਗੁਰਦੀਪ ਸਿੰਘ ਆ ਜੀ।
ਬਾਈ ਜੀ, ਕਿਹੜੇ ਪਿੰਡ ਤੋਂ ਆਏ ਹੋ?
ਅਸੀਂ ਚੰਗਾਲ ਪਿੰਡ ਆ ਜੀ।
ਕਿਹੜੀ ਜਥੇਬੰਦੀ ਹੈ ਜੀ?
ਇਹ ਜਥੇਬੰਦੀ ਅਸੀਂ ਨਵੀਂ ਆਏ ਆ ਜੀ, ਪਹਿਲਾਂ ਪਿੰਡ ਦਾ ਜਥੇਬੰਦੀ ਦੂਜੀ ਹੈ ਉਗਰਾਹਾਂ ਤੇ ਦੂਜੀ ਹੈ ਜੀ।
ਅੱਛਾ, ਯਾਨੀ ਕਿੰਨੇ ਚਿਰ ਤੋਂ ਬੈਠੇ ਆ ਇੱਥੇ ਖਨੌਰੀ ਬਾਰਡਰ ਤੇ?
ਇਹਦਾ ਸਾਲ ਤੋਂ ਚੱਲ ਰਿਹਾ ਜੀ ਧਰਨਾ, ਪਰ ਅਸੀਂ ਹੁਣ ਪਹਿਲੀ ਵਾਰੀ ਆਏ ਆ ਜੀ।
ਤੁਸੀਂ ਯਾਨੀ ਕਿ ਜੋਗਿੰਦਰ ਉਗਰਾਹਾਂ ਨੇ ਤਾਂ ਹੁਣ ਜਾਣੀ ਸਮਰਥਨ ਦਿੱਤਾ ਉਹਦੀ ਜਥੇਬੰਦੀ ਦੇ, ਤੁਸੀਂ ਪਰ ਪਹਿਲਾਂ ਆ ਗਏ ਇੱਥੇ।
ਅਸੀਂ ਹਾਂ ਜੀ, ਅੱਜ ਹੀ ਆਏ ਹਾਂ ਅਸੀਂ ਤਾਂ।
ਅੱਛਾ, ਅੱਜ ਆਏ ਹੋ ਤੁਸੀਂ।
ਹਾਂ ਜੀ।
ਬਿਲਕੁਲ ਬਾਈ, ਰੋਟੀਆਂ ਬੜੀ ਵਧੀਆ ਬਣਾਈਆਂ ਜਾ ਰਹੀਆਂ ਨੇ। ਨੌਜਵਾਨ ਜਿਹੜੇ ਨੇ ਉਹ ਰੋਟੀਆਂ, ਇੱਕ ਵਾਰ ਮੈਂ ਕਹੂੰਗਾ ਤਸਵੀਰ ਦਿਖਾਈ ਜਾਵੇ, ਜੋ ਨੌਜਵਾਨ ਰੋਟੀ ਬਣਾ ਰਹੇ ਨੇ, ਬੜੀ ਗੋਲ-ਗੋਲ ਰੋਟੀਆਂ ਬਣ ਰਹੀਆਂ ਨੇ। ਉਹ ਨੌਜਵਾਨ ਦੇ ਨਾਲ ਗੱਲਬਾਤ ਕਰਦੇ ਨੇ ਜਿਹੜੇ ਰੋਟੀਆਂ ਬਣਾ ਰਹੇ ਨੇ। ਬਾਈ ਜੀ, ਕੀ ਨਾਮ ਆ ਤੁਹਾਡਾ?
ਗੁਰਪ੍ਰੀਤ ਸਿੰਘ ਵੀਰੇ।
ਬਾਈ ਜੀ, ਬੜੀ ਗੋਲ ਰੋਟੀ ਬਣ ਰਹੀ ਹੈ, ਇਹ ਪਹਿਲਾਂ ਸੀਗੀ ਕਿ ਅੰਦੋਲਨ 'ਚ?
ਇਹ ਬਾਈ ਦਿੱਲੀ ਤੇ ਦਿੱਲੀ ਧਰਨੇ ਤੋਂ ਹੀ ਸਿੱਖੇ ਹੋਏ ਆ, ਉੱਥੇ ਅੰਦੋਲਨ ਤੋਂ।
ਅੱਛਾ, ਦਿੱਲੀ ਧਰਨੇ ਤੋਂ ਸਿੱਖਿਆ, ਬੜਾ ਫਾਇਦਾ ਹੋ ਗਿਆ ਫਿਰ ਤਾਂ ਦਿੱਲੀ ਧਰਨੇ ਦਾ ਆਪਾਂ ਕਹੀਏ।
ਹਾਂਜੀ ਹਾਂਜੀ। ਹਾਂਜੀ ਹਾਂ, ਬਹੁਤ ਵਧੀਆ ਜੀ।
ਹਾਂ, ਕਦੇ ਘਰੇ ਬਣਾਈ ਹੈ ਰੋਟੀ?
ਨਾ ਨਾ, ਘਰੇ ਤਾਂ ਨਹੀਂ ਨੌਬਤ ਆਈ ਹਜੇ ਤੱਕ ਕੋਈ ਬਣਾਉਣ ਦੀ, ਘਰੇ ਤਾਂ ਨਹੀਂ ਬਣਾਈ ਵੀਰੇ।
ਹਾਂ, ਨਹੀਂ, ਜਦੋਂ ਦਿੱਲੀ ਬਣਾਉਂਦੇ ਸੀ ਉਸ ਤੋਂ ਬਾਅਦ ਫਿਰ ਕਦੇ ਹੱਥ ਵਟਾਇਆ ਨਹੀਂ ਕੰਮ ਦੇ ਵਿੱਚ?
ਨਹੀਂ ਨਹੀਂ, ਉਹ ਘਰ ਤਾਂ ਨਹੀਂ ਬਟਾਇਆ।
ਪਰ ਕਹਿਣ ਦਾ ਭਾਵ ਵੀ ਕੰਮ ਸਿਖਾ ਤਾ ਤੁਹਾਨੂੰ ਰੋਟੀਆਂ, ਕਿਉਂਕਿ ਜਿਵੇਂ ਦੇਖ ਰਿਹਾ ਮੈਂ ਰੋਟੀ ਬੜੀ ਗੋਲ ਬਣ ਰਹੀ ਆ, ਇਹ ਸਾਰੀ ਉੱਥੇ ਦੀ ਕਾਰਾਗਰੀ ਆ।
ਹਾਂ ਜੀ ਹਾਂ, ਦਿੱਲੀ ਦਿੱਲੀ ਉੱਥੋਂ ਹੀ ਸਿੱਖਿਆ ਵੀਰੇ।
ਅੱਛਾ ਅੱਛਾ, ਹੋਰ ਕੀ ਕੁਝ ਸਿੱਖਿਆ, ਕੀ ਕੁਝ ਸਿੱਖਣ ਨੂੰ ਮਿਲਿਆ?
ਹਾਂਜੀ ਹਾਂਜੀ।
ਜੇ ਆਪਾਂ ਕਹੀਏ ਰੋਟੀ ਗੋਲ ਬਣਨ ਲੱਗ ਗਈ, ਕੋਈ ਸਬਜ਼ੀ ਭਾਜੀ ਉਹ ਵੀ ਬਣਾਉਣ ਲੱਗ ਗਏ।
ਨਹੀਂ ਨਹੀਂ, ਸਬਜ਼ੀ ਨਹੀਂ, ਬਸ ਵੀਰੇ ਰੋਟੀ ਵੀ ਲਾਉਂਦੇ ਸੀ।
ਹੂੰ ਤੇ ਬਾਕੀ ਇੱਕ ਹੋਰ ਚੀਜ਼ ਬਹੁਤ ਸੋਹਣੀ ਸਿੱਖੀ ਆ, ਸਾਰੇ ਸਿੱਖੇ ਨੇ, ਜਿਹੜਾ ਏਕਾ ਏਕਾ ਬੜਾ ਬਣਾਤਾ
ਹਾਂਜੀ ਹਾਂ, ਬਹੁਤ।
ਜੋ ਪਹਿਲਾਂ ਨਹੀਂ ਸੀਗਾ। ਇਹ ਚੀਜ਼ਾਂ ਜਿਹੜੀਆਂ ਹੁਣ ਅੰਦੋਲਨ ਜਿਹੜਾ ਪਹਿਲਾਂ ਹੋਇਆ ਸੀ ਉਸ ਤੋਂ ਬਾਅਦ ਇਹ ਚੀਜ਼ ਬੜੀ ਵਧੀਆ ਦੇਖਣ ਨੂੰ ਮਿਲ ਰਹੀ ਹੈ ਨਾ।
ਹਾਂਜੀ ਹਾਂਜੀ।
ਕੀ ਕਹਿਣਾ ਚਾਹੋਗੇ, ਕਦੋਂ ਤੱਕ ਕਦੋਂ ਤੱਕ ਬੈਠਣਾ ਪਊਗਾ, ਕੀ ਕਹੋਗੇ, ਕਦੋਂ ਤੱਕ ਬੈਠਣਾ ਪਊਗਾ, ਕੀ ਲੱਗਦਾ?
ਮਾੜੀ ਜਿਹੀ ਗੱਲ ਆ।
ਆ ਨੌਜਵਾਨ ਸ਼ਰਮਾ ਰਿਹਾ ਥੋੜਾ, ਕਹਿੰਦੇ ਇੱਧਰ ਗੱਲ ਕਰ ਲਓ, ਬਾਈ ਨਾਲ ਗੱਲ ਕਰਦੇ ਆ। ਬਾਈ ਜੀ, ਕੀ ਲੱਗਦਾ ਤੁਹਾਨੂੰ ਕਦੋਂ ਤੱਕ ਇੱਥੇ ਬੈਠਣਾ ਪਊਗਾ, ਕਦੋਂ ਤੱਕ ਇਸ ਤਰੀਕੇ ਨਾਲ ਸੜਕਾਂ ਦੇ ਉੱਤੇ ਟਰੈਕਟਰ ਖੜੇ ਹੋਣਗੇ? ਕਿਉਂਕਿ ਜਦੋਂ ਆਪਾਂ ਦੇਖਦੇ ਹਾਂ ਨਾ ਟਰੈਕਟਰ ਖੇਤਾਂ ਦੇ ਵਿੱਚ ਬਹੁਤ ਸੋਹਣੇ ਲੱਗਦੇ ਨੇ ਚੱਲਦੇ, ਪਰ ਜੇ ਸੜਕਾਂ ਦੇ ਉੱਤੇ ਖੜੇ ਨੇ, ਕੀ ਲੱਗਦਾ ਕਦੋਂ ਤੱਕ ਇੱਥੇ ਰਹਿਣਾ ਪੈਣਾ?
ਇੱਥੋਂ ਤੱਕ ਦਾ ਵੀਰੇ ਦੇਖੋ, ਅੱਜ ਮੀਟਿੰਗ ਹੋਈ ਹੈ, ਦੂਜੀਆਂ ਜਥੇਬੰਦੀਆਂ ਦਾ ਕਿਵੇਂ ਸਹਿਯੋਗ ਦੇ ਕੇ ਇਕੱਠੇ ਹੋ ਕੇ ਇਹ ਜਿਹੜੇ ਮਸਲੇ ਨੇ ਹੱਲ ਹੋ ਜਾਣ, ਉਹਨਾਂ ਟਾਈਮ ਇਹ ਟਰੈਕਟਰ ਇੱਥੇ ਹੀ ਰਹਿਣਗੇ।
ਯਾਨੀ ਕਿ ਤੁਸੀਂ ਮਹਿਸੂਸ ਕਰ ਰਹੇ ਹੋ ਵੀ ਇਹ ਘਾਟ ਸੀਗੀ, ਜਿਹੜਾ ਏਕਾ ਨਹੀਂ ਸੀ, ਇਸ ਚੀਜ਼ ਦਾ ਬੜਾ ਫਾਇਦਾ ਜਿਹੜਾ ਸਰਕਾਰਾਂ ਨੂੰ ਮਿਲ ਰਿਹਾ ਸੀ?
ਨਹੀਂ, ਵਿੱਚੋਂ ਚਲੋ ਕੁਛ ਗੱਲਾਂ ਅੰਦਰੂਨੀ ਹੁੰਦੀਆਂ ਨੇਗੀਆਂ, ਆਪ 'ਚੋਂ ਹੋ ਜਾਂਦੀਆਂ ਨੇ, ਸੌ ਗੁੱਸੇ ਗਿੱਲੇ ਵਾਲੀਆਂ ਗੱਲਾਂ ਹੁੰਦੀਆਂ ਨੇਗੀਆਂ। ਬਾਕੀ ਤਕਰੀਬਨ ਕੁੱਲ ਮਿਲਾ ਕੇ ਪੰਜਾਬ ਤੇ ਹੋਰ ਸਟੇਟਾਂ ਦੇ ਕਿਸਾਨਾਂ ਦਾ ਸਾਰਿਆਂ ਦਾ ਸਾਥ ਹੈਗਾ।
ਪਰ ਇੱਕ ਗੱਲ ਹੋਰ ਆ, ਅਕਸਰ ਇੱਕ ਗੱਲ ਹੁੰਦੀ ਹੈ ਨਾ, ਏਕਾ ਤੇ ਸਬਰ ਜਤਾਉਂਦਾ। ਤਾਂ ਇਹ ਜਿਹੜਾ ਅੱਜ ਹੁਣ ਹੱਥ ਅੱਗੇ ਵਧਾਏ ਨੇ, ਅੱਜ ਜਥੇਬੰਦੀਆਂ ਇੱਥੇ ਪਹੁੰਚੀਆਂ, ਇੱਕ ਸੌ ਇੱਕ ਕਿਸਾਨ ਪਹੁੰਚੇ ਨੇ, ਛੇ ਮੈਂਬਰੀ ਕਮੇਟੀ ਬਣਾਈ ਹੈ, ਇਹ ਪਹਿਲਾਂ ਨਹੀਂ ਕਰ ਦੇਣਾ ਚਾਹੀਦਾ ਸੀ? ਇਹ ਏਕਾ ਪਹਿਲਾਂ ਵਧਾਉਣਾ ਸੀ, ਕਿਉਂਕਿ ਇਕੱਲੇ ਇੱਕ ਡੱਲੇਵਾਲ ਦੀ ਲੜਾਈ ਨਹੀਂ ਹੈ ਇਹ, ਇਕੱਲੇ ਕਿਸੇ ਇੱਕ ਕਿਸਾਨ ਦੀ ਲੜਾਈ ਨਹੀਂ, ਸਾਰਿਆਂ ਦੀ ਲੜਾਈ ਆ।
ਦੇਖੋ ਵੀਰੋ ਨਾ ਮੂਹਰੇ ਜੋ ਆਗੂ ਨੇਗੇ ਉਹ ਕੋਈ ਸੋਚ ਸਮਝ ਕੇ ਫੈਸਲਾ ਹੁ- ਲੈਂਦੇ ਨੇ, ਕਿਸੇ ਵੀ ਕੋਈ ਗੱਲ ਦਾ ਨੁਕਸਾਨ ਹੋਣ ਤੋਂ ਜਾਂ ਜਿਵੇਂ ਵੀ ਉਹਨਾਂ ਸੋਚ ਦੇ ਮੁਤਾਬਕ ਆਪ 'ਚ ਸਾਥ ਨਾਲ ਸਾਥ ਉਹ ਕਰਕੇ ਕੰਮ ਚੱਲਣਾ ਹੈਗਾ। ਹਾਂਜੀ।
ਤਾਂ ਬਿਲਕੁਲ ਜਿਹੜੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਕਿਸ ਤਰੀਕੇ ਦੇ ਨਾਲ ਜਿਹੜੇ ਨੌਜਵਾਨ ਵੀ ਲੱਗੇ ਹੋਏ ਨੇ, ਬਜ਼ੁਰਗ ਵੀ ਲੱਗੇ ਹੋਏ ਨੇ, ਇੱਥੇ ਲੰਗਰ ਦੀ ਸੇਵਾ ਨਿਭਾ ਰਹੇ ਨੇ। ਹੋਰ ਵੀ ਤੁਹਾਨੂੰ ਗੱਲਬਾਤ ਕਰਾਵਾਂਗੇ ਆਖਰ ਕਿਸ ਤਰੀਕੇ ਦੇ ਨਾਲ ਸਾਰਾ ਇੱਥੇ ਪ੍ਰੋਸੈਸ ਚੱਲਦਾ, ਲਗਾਤਾਰ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ।